ਸਤਿ ਸ਼੍ਰੀ ਅਕਾਲ, S M Z news ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਧੀ ਹਾਜ਼ਰ ਹਾਂ ਇੱਕ ਵਾਰ ਫਿਰ TOP ਵੀਹ ਖਬਰਾਂ ਦੇ ਨਾਲ। ਨਜ਼ਰ ਮਾਰਦੇ ਹਾਂ ਸੂਬੇ ਤੋਂ ਲੈ ਕੇ ਦੇਸ਼ ਵਿਦੇਸ਼ ਦੀਆਂ ਮੁੱਖ ਸੁਰਖੀਆਂ ਤੇ। ਲੁਧਿਆਣਾ ਵਿਖੇ C M ਮਾਨ ਨੇ ਪੁਲਿਸ ਅਫਸਰਾਂ ਨਾਲ ਕੀਤੀ ਮੀਟਿੰਗ, ਅਧਿਕਾਰੀਆਂ ਨੂੰ ਦਿੱਤੀਆਂ ਸਖਤ ਹਦਾਇਤਾਂ। ਮਹਾਰਾਣੀ ਪਰਨੀਤ ਕੌਰ ਨੂੰ ਲੈ ਕੇ ਵੱਡੀ ਖਬਰ, Congress ਛੱਡ ਕੇ ਬੀਜੇਪੀ 'ਚ ਹੋਣਗੇ ਸ਼ਾਮਲ। ਮਨਪ੍ਰੀਤ ਇਆਲੀ ਨੇ ਵਿਧਾਨ ਸਭਾ 'ਚ ਚੁੱਕਿਆ ਚੁਰਾਸੀ ਦੰਗਾ ਪੀੜਤਾਂ ਦਾ ਮੁੱਦਾ, ਇਸ ਮਸਲੇ ਵੱਲ ਖਿੱਚਿਆ ਧਿਆਨ। ਸੀਐਮ ਮਾਨ ਨੇ ਕਿਹਾ, ਲੋਕ ਸਭਾ ਚੋਣਾਂ 'ਚ ਨਸ਼ਾ ਤਸਕਰੀ ਦਾ ਸ਼ੱਕ, ਪੁਲਿਸ ਅਧਿਕਾਰੀਆਂ ਨੂੰ ਹਦਾਇਤਾਂ, ਜੇਕਰ ਤਸਕਰ ਫੜਿਆ ਜਾਂਦਾ ਹੈ ਤਾਂ ਪਿਛੜੇ ਲਿੰਕਾਂ ਦੀ ਖੋਜ ਕਰੋ। ਲੁਧਿਆਣਾ 'ਚ ਪਰਿਵਾਰ ਤੇ ਜਾਨਲੇਵਾ ਹਮਲਾ, ਪੰਜ ਜ਼ਖਮੀ, ਨੌਜਵਾਨ ਦੇ ਪੇਟ 'ਚ ਚਾਕੂ ਮਾਰਿਆ, ਜਦੋਂ ਲੋਕਾਂ ਨੇ ਵਿਰੋਧ ਕੀਤਾ ਤਾਂ ਸ਼ਰਾਬੀ ਨੇ ਕੀਤਾ ਗੁਨਾਹ। ਚੰਡੀਗੜ੍ਹ ਦੇ ਇਲਾਂਟੇ ਮਾਲ 'ਚ ਗਿਆਰਾਂ ਲੱਖ ਦੀ ਲੁੱਟ ਦਾ ਮਾਮਲਾ, ਪੁਲਿਸ ਨੇ ਕੁੜੀ ਸਣੇ ਤਿੰਨ ਲੋਕਾਂ ਨੂੰ ਕੀਤਾ ਗ੍ਰਿਫਤਾਰ। Punjab 'ਚ ਮੁੜ ਬਦਲੇਗਾ ਮੌਸਮ ਦਾ ਮਿਜ਼ਾਜ, ਮੌਸਮ ਵਿਭਾਗ ਵੱਲੋਂ ਪੰਜ ਜ਼ਿਲ੍ਹਿਆਂ 'ਚ ਮੀਂਹ ਦਾ ਅਲਰਟ ਜਾਰੀ। ਕਪੂਰਥਲਾ ਦੇ ਬੈਂਕ 'ਚ ਚੋਰਾਂ ਨੇ ਕੀਤੀ ਚੋਰੀ ਦੀ ਕੋਸ਼ਿਸ਼, ਸੇਫ ਰੂਮ ਦਾ ਤਾਲਾ ਤੋੜਿਆ, ਪੁਲਿਸ ਨੇ ਐਫ ਆਈ ਆਰ ਕੀਤਾ ਦਰਜ। ਚੰਡੀਗੜ੍ਹ ਦੇ ਪ੍ਰਸ਼ਾਸਕ ਪੁਰੋਹਿਤ ਮੁਫਤ ਪਾਣੀ ਦੇਣ ਤੇ ਸਖਤ, ਮੇਅਰ ਕੁਲਦੀਪ ਕੁਮਾਰ ਨੇ ਕੀਤੀ ਪ੍ਰੈਸ ਵਾਰਤਾ। ਈ-ਕਮਰਸ ਪੋਰਟਲ ਤੇ ਭਰਮਾਊ ਵਿਗਿਆਪਨਾਂ ਤੇ ਚੰਡੀਗੜ੍ਹ ਕੰਜ਼ਿਊਮਰ ਕਮਿਸ਼ਨ ਸਖਤ ਕਾਰਵਾਈ ਦੇ ਹੁਕਮ। ਯੂਪੀ ਦੇ ਪ੍ਰਾਇਮਰੀ ਹੈਲਥ ਸੈਂਟਰ 'ਚ ਐਸਡੀਐਮ ਨੇ ਹਸਪਤਾਲ 'ਚ ਘੁੰਡ ਕੱਢ ਕੇ ਮਾਰੀ ਰੇਡ, ਪੈ ਗਈਆਂ ਭਾਜੜਾਂ, ਮਰੀਜ਼ਾਂ ਦੀ ਸਿਹਤ ਨਾਲ ਹੋ ਰਿਹਾ ਸੀ ਖਿਲਵਾੜ। ਪੀਐਮ ਮੋਦੀ ਦੇ ਦਾਨ 'ਚ ਦੇ ਦਿੱਤਾ ਆਪਣਾ ਗਾਂਧੀ ਨਗਰ ਵਾਲਾ ਪਲਾਟ। ਦਵਾਈ ਕੰਪਨੀਆਂ ਦੇ ਖਰਚੇ ਤੇ ਵਿਦੇਸ਼ 'ਚ ਸੈਰ ਨਹੀਂ ਕਰ ਸਕਣਗੇ ਡਾਕਟਰ, ਗਿਫਟ ਤੇ ਵੀ ਸਰਕਾਰ ਦੀ ਰੋਕ। ਸਿੱਖ ਔਰਤਾਂ ਨੂੰ ਹੈਲਮਟ ਤੇ ਛੋਟ ਦੇਣ ਤੇ ਹਾਈ ਕੋਰਟ ਸਖਤ, ਕੇਂਦਰ ਦੇ ਜਵਾਬ ਤੇ ਪਾਈ ਝਾੜ। ਟ੍ਰੇਨ ਟਿਕਟ ਬੁੱਕ ਕਰਨ 'ਚ A I tool ਕਰੇਗਾ ਤੁਹਾਡੀ ਮਦਦ, I R C T C the website ਤੇ ਐਪ ਤੇ ਕਰ ਸਕੋਗੇ ਇਸਤੇਮਾਲ। ਪਾਣੀ ਦੇ ਸੰਕਟ ਦੌਰਾਨ ਬੈਂਗਲੁਰੂ ਛੱਡ ਰਹੇ ਲੋਕ, ਦਫ਼ਤਰਾਂ ਵਿੱਚ ਘਰੋਂ ਕੰਮ ਕਰਨ ਦੀ ਮੰਗ। ਸਵੀਮਿੰਗ ਪੂਲ 'ਚ ਪੀਣ ਵਾਲਾ ਪਾਣੀ ਪਾਉਣ ਤੇ ਪੰਜ ਹਜ਼ਾਰ ਰੁਪਏ ਦਾ ਜੁਰਮਾਨਾ। ਯੂਕੇ 'ਚ ਰਹਿੰਦੇ ਭਾਰਤੀਆਂ ਨੂੰ ਵੱਡਾ ਝਟਕਾ, ਵਿਦੇਸ਼ੀ ਕਾਮੇ ਹੁਣ ਨਹੀਂ ਬੁਲਾ ਸਕਣਗੇ ਪਰਿਵਾਰ ਨੂੰ। ਫਰਿਸ਼ਤਾ ਬਣ ਛੇ ਸੌ ਯਹੂਦੀਆਂ ਬੱਚਿਆਂ ਨੂੰ ਬਚਾਇਆ, ਉਣੰਜਾ ਸਾਲ ਤੱਕ ਸੀਨੇ 'ਚ ਦਬਾਏ ਰੱਖਿਆ ਰਾਜ਼। ਪੁਤਿਨ ਨੇ ਕਿਹਾ, ਪਰਮਾਣੂ ਯੁੱਧ ਲਈ ਤਿਆਰ ਹੈ ਰੂਸ, ਜੇਕਰ ਅਮਰੀਕਾ ਯੂਕਰੇਨ 'ਚ ਫੌਜ ਭੇਜੇਗਾ ਤਾਂ ਜੰਗ ਵਧੇਗੀ, ਪਰਮਾਣੂ ਹਥਿਆਰਾਂ ਦੀ ਵਰਤੋਂ ਹੀ ਕਰਨੀ ਹੈ। ਦਸ ਆਈਪੀਐਲ ਟੀਮਾਂ ਦਾ ਸੰਭਾਵੀ ਖੇਡਣਾ, ਗਿਆਰਾਂ ਸੀਐਸਕੇ ਸ਼ੁਰੂਆਤੀ ਜੋੜ ਨੂੰ ਬਦਲੇਗਾ। ਮਾਰਕਰਮ ਲਈ ਐਸਆਰਐਚ ਵਿੱਚ ਖੇਡਣਾ ਮੁਸ਼ਕਲ ਹੋਵੇਗਾ, ਸ਼੍ਰੇਯਸ ਫਿਰ ਤੋਂ ਕਪਤਾਨੀ ਕਰਨਗੇ। ਇਹ ਸਨ ਹੁਣ ਤੱਕ ਦੀਆਂ ਮੁੱਖ ਖਬਰਾਂ। ਮੈਨੂੰ ਦਿਓ ਇਜਾਜ਼ਤ, ਫਿਰ ਹਾਜ਼ਰ ਹੋਵਾਂਗੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇ ਨਾਲ। ਦੇਖਦੇ ਰਹੋ S M Z news.